ਬਾਪੂ ਦਾ ਬੈਂਤ ਇੱਕ ਸੁਣਾ ਦਿਓ।
ਮਾਂ ਬੋਲੀ ਦੇ ਬੋਲ ਨੇ ਸੁੱਚੇ, ਮਾਂ ਬੋਲੀ ਦੇ ਬੋਲ ਨੇ ਸੁੱਚੇ, ਬੋਲ ਵਜਾ ਕੇ ਢੋਲ। ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ, ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ। ਖੋਲ ਕੇ ਵੇਖ ਸੰਦੂਕ ਤੁਮਾਂ ਦਾ, ਕਿੰਨੇ ਹੀਰੇ ਪੰਨੇ। hashim ਲਾਲ ਦਮੂਦਰ ਬਾਹੂ, ਮੋਤੀ ਵੰਨ ਸਵੰਨੇ। ਫਰੀਦ ਤੇ ਨਾਨਕ ਵਾਰਸ ਬੁੱਲਾ, ਫਰੀਦ ਤੇ ਨਾਨਕ ਵਾਰਸ ਬੁੱਲਾ, ਭਰ ਗਏ ਮਾਂ ਦੀ ਝੋਲ। ਬੋਲ ਪੰਜਾਬੀ ਬੋਲ ਸ਼ੇਰਾ,
ਬੋਲ ਪੰਜਾਬੀ ਬੋਲ,
ਬੋਲ ਪੰਜਾਬੀ ਬੋਲ, ਪੰਜਾਬੀ ਬੋਲ। ਬੋਲੀਆਂ ਸਿੱਖ ਲੈ ਜਿੰਨੀਆਂ ਵੀ ਤੂੰ ਸਿੱਖ ਸਕਦਾ ਏ ਸ਼ੇਰਾ, ਮਾਂ ਬੋਲੀ ਦੇ ਬੋਲਾਂ ਬਿਨ ਨਾ ਸੀਨਾ ਠਰਨਾ ਤੇਰਾ। ਰੂਹ ਦੇ ਰੱਜ ਲਈ ਮਾਂ ਬੋਲੀ ਦੇ, ਰੂਹ ਦੇ ਰੱਜ ਲਈ ਮਾਂ ਬੋਲੀ ਦੇ, ਤੁਲਨਾ ਪੈਂਦਾ ਤੋਲ। ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ, ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ। ਮਾਂ ਦੇ ਪੈਰਾਂ ਵਿੱਚ ਹੈ ਜੰਨਤ, ਸੱਚ ਸਿਆਣੇ ਕਹਿੰਦੇ। ਮਾਂ ਦੇ ਪੈਰਾਂ ਵਿੱਚ ਹੈ ਜੰਨਤ, ਸੱਚ ਸਿਆਣੇ ਕਹਿੰਦੇ। ਮਾਂ ਬੋਲੀ ਨੂੰ ਭੁੱਲਣ ਵਾਲੇ ਇੱਥੇ ਉਥੇ ਢਹਿੰਦੇ। ਮਾਂ ਬੋਲੀ ਨੂੰ ਭੁੱਲਣ ਵਾਲੇ ਇੱਥੇ ਉਥੇ ਢਹਿੰਦੇ। ਮਾਂ ਬੋਲੀ ਵਿੱਚ ਬੋਲਿਆ ਬਾਬਾ, ਮਾਂ ਬੋਲੀ ਵਿੱਚ ਬੋਲਿਆ ਬਾਬਾ, ਬੋਲ ਬੜੇ ਅਨਮੋਲ। ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ, ਬੋਲ ਪੰਜਾਬੀ
ਸ਼ੇਰਾ, ਬੋਲ ਪੰਜਾਬੀ ਬੋਲ।
ਤੇਰੀ ਵੇਖ ਬੇਰੁਖੀ ਇੰਨੀ ਮਾਂ ਤੇਰੀ ਮਰ ਚੱਲੀ, ਤੇਰੀ ਵੇਖ ਬੇਰੁਖੀ ਇੰਨੀ ਮਾਂ ਤੇਰੀ ਮਰ ਚੱਲੀ। ਕਿਹੜਾ ਰਿੰਨ ਕੇ ਸਾਗ ਖਵਾਊ, ਕੌਣ ਚਬਾਊ ਛੱਲੀ। ਅਜੇ ਵੀ ਵੇਲਾ ਈ ਬਹਿ ਜਾ ਰਾਣੇ, ਅਜੇ ਵੀ ਵੇਲਾ ਈ ਬਹਿ ਜਾ ਰਾਣੇ, ਮਾਂ ਆਪਣੀ ਦੇ ਕੋਲ। ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ, ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ, ਬੋਲ ਪੰਜਾਬੀ ਬੋਲ ਸ਼ੇਰਾ, ਬੋਲ ਪੰਜਾਬੀ ਬੋਲ, ਪੰਜਾਬੀ ਬੋਲ ਪੰਜਾਬੀ, ਪੰਜਾਬੀ ਬੋਲ ਪੰਜਾਬੀ, ਪੰਜਾਬੀ ਬੋਲ ਪੰਜਾਬੀ, ਵਜਾ ਕੇ ਢੋਲ ਪੰਜਾਬੀ, ਪੰਜਾਬੀ ਬੋਲ ਪੰਜਾਬੀ, ਵਜਾ ਕੇ ਢੋਲ ਪੰਜਾਬੀ, ਪੰਜਾਬੀ ਬੋਲ ਪੰਜਾਬੀ, ਵਜਾ ਕੇ ਢੋਲ ਪੰਜਾਬੀ।